ਚਲੋ ਨੰਬਰ ਦੇਣਾ ਨੰਬਰ ਦੇ ਦਿਓ ਤੁਸੀਂ ਆਪਣੇ ਵੱਲੋਂ ਤਨ ਦੋ ਕੋਈ ਨੰਬਰ ਦੇ ਦਿਓ ਫੋਨ ਕਰਕੇ ਮੇਰੇ ਜੀ ਉਹ ਨਹੀਂ ਰਿਹਾ ਸਿਆ ਨਿੱਕ ਨੇ ਮੇਰਾ ਨਾਮ ਬੁੱਗੀ ਸਰ ਕਦੋਂ ਦਾ ਕੀ ਹੋਇਆ ਕੀ ਇਹ ਸੀ ਸ਼ਾਮ ਕੱਲ ਸ਼ਾਮ ਤੋਂ ਹੀ 6:30 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ ਉਸ ਵਾਰ ਸਾਰੀ ਰਾਤ ਖਤਮ ਹੋ ਗਈ ਦਿਨ ਚੜ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜਾ ਕੋਣ ਕਿਹੜੇ-ਕਿਹੜੇ ਮੁੰਡੇ ਜਦੋਂ ਅਸੀਂ ਕੈਮਰੇ ਦੀ ਫੁਟੇਜ ਘਟਾਉਂਦੇ ਰਹੇ ਨਾ ਨਾਲ ਹੀ ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆ ਗਿਆ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ ਜਿਹੜੇ ਲੋਰੀਗੇੜ ਜਈਆ ਮਾਨਕੇ ਇੱਕ ਮੁੰਡਾ ਤੇ ਇੱਕ ਮੁੰਡਾ 치ੜੀ ਆ ਉਹ ਇੱਥੇ ਲੈ ਕੇ ਆਇਆ ਇਹਨੂੰ ਉਹਦੇ ਕੋ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਇਆ ਵਾ ਉਸ ਵਾਰ ਇੱਥੇ ਉਹਨੂੰ ਛੱਡ ਕੇ ਗਏ ਆ ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ ਦੋ ਤਿੰਨ ਮੁੰਡੇ ਹੋਰ ਸੀ ਅੰਦਰ ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣਾ ਵਿੱਚੇ ਹੀ ਤੇ ਇਹ ਉਤਰਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ ਕਦੀ ਕਹਿੰਦਾ ਸੀ ਮੈਂ ਘੋੜੇਪੀਰ ਛੱਡ ਆਇਆ ਵਾਂ ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ ਉਸ ਵਾਰ ਜਿਹਨੇ ਉਹਨੂੰ ਪੁਲਿਸ ਨੇ ਥੋੜਾ ਜਿਹਾ ਪੁੱਛਿਆ ਗਿੱਛੇ ਪੁੱਛਤਾਛ ਕੀਤੀ ਆ ਤੇ ਫੇਰ ਇਹਨੇ ਸਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ ਵੀ ਮੈਂ ਇੱਥੇ ਛੱਡ ਗਿਆ ਉਹਨੂੰ ਮੁੰਡੇ ਨੂੰ ਉਸ ਸੀ ਲੜਕੇ ਦਾ ਕਿਹਦੇ ਵੀ ਹੈ ਜੀ ਮੁੰਡੇ ਦਾ ਜਿਹਦੀ ਡੈਥ ਹੋਈ ਜੀ ਉਹਦਾ ਨਾਮ ਹੈ ਅਨਿਕੇਤ ਜੀ ਨਿਕਨੇਮ ਦਾ ਬੁੱਗੀ ਕਿੰਨੀ ਉਮਰ ਸੀ ਦੀ ਇਹਦੀ ਕਰੀਬ 15 16 ਸਾਲ ਦੀ ਉਮਰ ਹੈ ਜੀ ਹਾਂਜੀ ਹਾਂਜੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਫਤੇਗੜ ਚੂੜੀਆਂ ਸਪਰਿੰਗ ਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਿਰਿੰਦਾਵਨ ਦਾ ਮੇਰਾ ਪੁੱਤ ਮੇਰਾ ਦੋਤਰਾ ਹੈ ਜੀ ਤੇ ਤੁਹਾਨੂੰ ਫਿਰ ਤੁਸੀਂ ਕੋਈ ਨਗੇ ਗੁੰਮਛੀ ਨਹੀਂ ਨਹੀਂ ਇਹ ਅਸਲ ਚ ਲੋਰੀਗੇਟ ਇਹਨਾਂ ਦੀ ਭੂਆ ਸੱਕੀ ਭੂਆ ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਲਾਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲਾਨਿੰਗ ਬਣਾਈ ਹੈ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਜੇ ਗੱਲ ਕਰੀਏ ਮਕਾਨ ਦੀ ਕਾਫੀ ਜ਼ਮਾਨੇ ਤੋਂ ਆਮਦੋਪਨ ਕਰਨੇ ਬੰਦ ਪਿਆ ਸੀ ਇਹ ਫਿਰ ਰਾਤ ਕਿਵੇਂ ਉਹਨਾਂ ਨੂੰ ਖੋਲ ਕੇ ਅੰਦਰ ਪਤਾ ਨਹੀਂ ਜੀ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਈ ਦਾ ਖਰਾਜ ਦਿੱਤੀ ਹੈ ਜਿਹੜਾ ਮਾਲਕ ਪਤਾ ਨਹੀਂ ਇਹਦਾ ਕੌਣ ਆ ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਆ ਕੌਣ ਨਹੀਂ ਆ ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3 3:30 4 ਵਜੇ ਪਹਿਲਾਂ ਇੱਥੇ ਫੁੱਡੀ ਫਾਡੀ ਕਢਾਈ ਆ ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ੍ਹ ਕੇ ਪਤਾ ਕੀਤਾ ਵਾ ਵੇਖਿਆ ਬੁਖਿਆ ਪੁਲਿਸ ਨਾਲ ਲੈ ਕੇ ਤੇ ਉਹਦੀ ਉਹ ਪੈਰ ਦੀ ਨਜ਼ਰ ਆਏ ਮੁੰਡੇ ਦੇ ਪੈਰ ਨਜਰਾਏ ਤੇ ਲੱਤਾਂ ਬੰਨੀਆਂ ਸੀ ਫਿਰ ਉਹਨਾਂ ਨੇ ਬੂਆ ਬਾਗ ਅੰਦਰੋਂ ਤੋੜ-ਤਾੜ ਕੇ ਫਿਰ ਅੰਦਰ ਵੜ ਗਏ ਤੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੱਟਾ ਹਾਂਜੀ ਉਹਦੇ ਆਹ ਸਾਰਾ ਰਗ ਵੱਡੀ ਆ ਜੀ ਉਹਦੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਸਵਾਲ ਸਵਾਲ ਪੁੱਛ ਪੁਲਿਸ ਨੇ ਚਲੋ ਦੇਖੋ ਜੀ ਪੁਲਿਸ ਨੇ ਤੇ ਹਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਝ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ ਉਹ ਬਿਆਨ ਉਹਨਾਂ ਦੇ ਹੋ ਰਹੇ ਆ ਹਾਂਜੀ ਕੋਈ ਅਰੈਸਟ ਹੋਈ ਹੈ ਇੱਕ ਮੁੰਡਾ ਫੜਿਆ ਜੀ ਉਹ ਜਿਹੜਾ ਉੱਥੇ ਛੱਡ ਲੈ ਕੇ ਆਇਆ ਮੁੰਡਾ ਜਿੰਨੇ ਕਤਲ ਕਰਵਾਇਆ ਉਹਦਾ ਮਾਨਕ ਪੱਟੀ ਇੱਕ ਮੁੰਡਾ 치ੜੀ ਆ ਉਹ ਵੀ ਲੋਰੀ ਗੇੜਦਾ ਹੀ ਆ ਸਰ ਕੀ ਲਗਦਾ ਬਾਜੀ ਇਹ ਲਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੈਗੀ ਕਿ ਨਹੀਂ ਹੈਗੀ ਕੋਈ ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ ਲੱਭਦਾ ਕੁਛ ਨਹੀਂ ਆ ਫੋਨ ਦਾ ਪਹਿਲਾਂ ਤਾਂ ਉਹ 2 ਲੱਖ ਰੁਪਏ ਦਾ ਫੋਨ ਇਹਨਾਂ ਨੇ ਕੋਇਆ ਕਾਇਆ ਹੋਣਾ ਉਸ ਤੋਂ ਬਾਅਦ ਚਾਸਾ ਦੇ ਕੇ ਇੱਥੇ ਲੈ ਆਏ ਉਹਨੂੰ ਇਥੇ ਆ ਕੇ ਉਹਦਾ ਕਤਲ ਕਰਵਾਤਾ ਇਹਨਾਂ ਇੱਕ ਦੂਜੇ ਨੂੰ ਜਾਣਦੇ ਸਾਰੇ ਹਾਂਜੀ ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਮੁੰਡੇ ਆ ਜਾਂ ਜਾਣਦੇ ਹੋਣਗੇ ਮਾੜੀ ਮੋਟੀ ਜਾਣ ਪਛਾਣ ਹੋਏਗੀ ਠੀਕ ਹੈ ਹਾਂ ਦੋ ਮਿੰਟ ਦੇ ਦੋ ਮਿੰਟ ਮਿਸਾਲਾ ਦੇ ਬੋਲ ਦਿਓ ਵੇਖੋ ਹਾਂਜੀ ਦੇਖੋ ਸੁਣੋ ਮੇਰੀ ਗੱਲ ਹਾਂਜੀ ਹਾਂ ਮੈਂ ਮੌਕੇ ਤੇ ਪੁੱਛਾਂ ਹਾਂਜੀ ਦੇਖ ਰਹੇ ਆ ਮੌਕਾ ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਕੀ ਹੋਇਆ ਕੀ ਸੀ ਮਿਲਿਆ ਕੀ ਕੁਛ ਨਹੀਂ ਅਜੇ ਮੈਂ ਮੌਕਾ ਵੇਖ ਰਿਹਾ ਟੀਮਾਂ ਪਹੁੰਚੀਆਂ ਪਿੰਡ ਨੇ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਮੈਂ ਮੌਕਾ ਵੇਖ ਰਿਹਾ ਵਾ ਉਸ ਤੋਂ ਬਾਅਦ ਸਾਰੀ ਸਥਿਤੀ ਜਾਰੀ ਦੱਸ ਸਕਦਾ ਮੁੰਡੇ ਦਾ ਕਤਲ ਹੋਇਆ ਜੀ ਕਾਰਨ ਦੀ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ ਸਾਰਾ ਕੁਝ ਹੋਇਆ ਕਤਲ ਹੋਇਆ ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ ਹਾਂ ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ ਮੌਕੇ ਮੌਕੇ ਦੇਖੋ ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ ਪਰਿ ਸ਼ਿਕਾਇਤ ਦਿੱਤੀ ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ ਪਰ ਸ਼ਿਕਾਇਤ ਸੁਣ ਰਹੀ ਰਹੇ ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਆ ਕਿੱਥੇ ਨਹੀਂ ਦਿੱਤੀ ਹਾਂਜੀ ਹੋ ਅਡੇ ਕੋਲੋਂ ਹੋਣ ਆ ਅਸੀਂ ਸ਼ਿਕਾਇਤ ਲੈ ਰਹੇ ਆ ਜੇ ਤੇ ਮੌਕਾ ਤੁਸੀਂ ਬਤੌਰ ਐਸਚਓਾ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪੜਨ ਲੱਗੋ ਦੇਖੋ ਹਾਂਜੀ ਅਸੀਂ ਮੌਕੇ ਤੇ ਆਏ ਆ ਵੇਖ ਰਹੇ ਆ ਅਜੇ ਮੌਕਾ ਬੁਲਾਜਾ ਕਰ ਰਹੇ ਆ ਮੌਕਾ ਬੁਲਾਜਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ ਕੀ ਦੇਖੇਗੀ ਜੀ ਦੇਖੇ ਅਜੇ ਕਰਨ ਦਾ ਅਜੇ ਉਹ ਹੈ ਕੀ ਆ ਅਜੇ ਅਜੇ ਉਮਰ ਹੈ ਜੀ ਅਜੇ ਕੁਝ ਕਰਨ ਦਾ ਨਹੀਂ ਪਤਾ ਕੀ ਨਾਮ ਹੀ ਉਹਦਾ ਨਾਮ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ 15 ਸਾਲ ਦੀ ਉਮਰ ਆ ਅੱਛਾ ਜੀ ਠੀਕ ਹੈ ਨਾ ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦੱਸੋ ਮੈਂ ਜਾ ਕੇ ਅੰਦਰ ਡਿਟੇਲ ਦੱਸੋ ਬੱਚੇ ਦੇ ਹਾਲਾਤ ਕੀ ਆ ਜੀ ਉਹਦਾ ਅੰਦਰ ਕਤਲ ਹੋਇਆ ਵਾ ਅੱਛਾ ਜੀ ਕਿੰਨਾ ਹਾਲਾਤਾਂ ਚ ਹੋਇਆ ਕੀ ਕਾਰਨ ਨੇ ਇਹਦੇ ਬਾਰੇ ਸਾਰੀ ਡਿਟੇਲ ਮੈਂ ਘਰ ਕਿੰਨਾ ਆ ਜੀ ਇਹਦੇ ਘਰ ਦੇ ਵਿੱਚ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਹੁਣ ਤਾਂ ਪੂਰੀ ਅਰੈਸਟ ਹੋਏ ਨੇ ਕਿਉਂਕਿ ਪਰਿਵਾਰ ਵੇਖੋ ਜੀ ਅਜੇ ਤੇ ਮੈਂ ਮੌਕੇ ਤੇ ਆਇਆ ਹਾਂ ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਹਾਂ ਇਸ ਤੋਂ ਬਾਅਦ ਸਾਰੀ ਜਾਣਕਾਰੀ ਦੋ ਕਿਹੜੀ ਗੱਲ ਹੈ ਕੁਝ ਪਤਾ ਨਹੀਂ ਉਹ ਯਾਰ ਕੁਝ ਨਹੀਂ ਤੁਹਾਨੂੰ ਦੱਸਦੇ ਆ ਕਿਉਂ ਇਸ ਤਰ੍ਹਾਂ ਕਰਦੇ ਹੋ ਤੁਸੀਂ ਕਲੋਨੀ ਕਿਹੜੀ ਹੈ ਜਿਹਦੇ ਵਿੱਚ ਆਉਦੀ ਆਉਦੀ